ਬੋਲ।
ਭਾਜੀ, ਸੁੱਖੀ ਨੇ ਮੈਨੂੰ ਇਹ ਕਿਹਾ ਸੀਗਾ, ਸੁੱਖੀ ਤੱਕ ਤੁਸੀਂ ਸੀਗੇ, ਸੁੱਖੀ ਤੇ ਮੈਨੂੰ ਇਹ ਕਿਹਾ ਸੀਗਾ ਕਿ ਬਾਅਦ ਚ ਜਾ ਕੇ ਜੋ ਕਰੇਗਾ ਆਪਣੇ ਲਈ ਕਰੇਗਾ, ਜੋ ਜਾਨ ਬਚਾਏਗਾ ਆਪਣੀ ਬਚਾਏਗਾ। ਜੋ ਜਾਨ ਬਚਾਏਗਾ ਤੁਹਾਡੇ ਤੋਂ ਮੈਂ ਆਪਣੀ ਬਚਾਏਗਾ।
ਵੀ ਪੈਸੇ ਤੈਨੂੰ ਮੈਂ ਪੈਸੇ ਦੇਣੇ ਸੁੱਖੀ ਨੇ?
ਆਹੋ।
ਕਿੰਨੇ ਪੈਸੇ ਕੀਤੇ ਸੁੱਖੀ ਨਾਲ?
200, 4, 2-3 ਹਜ਼ਾਰ ਰੁਪਈਆ ਸੀਗਾ।
2-3 ਹਜ਼ਾਰ?
2-3 ਹਜ਼ਾਰ।
ਹੂੰ, ਤੇ ਕੀ ਕਰਨਾ, ਕੀ ਕਿਹਾ ਸੀ ਸੁੱਖੀ ਨੇ, ਕੀ ਕਰਨਾ ਉੱਥੇ ਜਾ ਕੇ?
ਉੱਥੇ ਜਾ ਕੇ ਬੈਠੀ ਔਰ ਇਹ ਸਭ ਫਲਾਣਾ ਪੁੱਠਾ ਪੁੱਠਾ ਸਿੱਧਾ ਕਰਨ ਨੂੰ ਕਿਹਾ ਸੀਗਾ, ਲੇਕਿਨ ਕੀਤਾ ਨਹੀਂ ਭਾਜੀ ਮੈਂ। ਇਹ ਹੈ, ਮੈਂ ਇਮਾਨਦਾਰ ਹਾਂ, ਮਿਹਨਤੀ ਹਾਂ, ਬਸ ਇਹ ਸੀਗਾ, ਮੈਂ ਕੀਤਾ ਨਹੀਂ।
ਹੂੰ, ਸੁੱਖੀ ਨੇ ਕਿਹਾ ਉੱਥੇ ਜਾ ਕੇ ਪੰਗੇ ਲੈਣੇ ਆ?
ਪੰਗੇ ਲੈਣੇ ਆ।
ਬਾਣੀ ਨਾਲ?
ਆਹੋ।
ਨਹੀਂ, ਬਾਣੀ ਨਾਲ ਕੀ?
ਉਹ ਭਾਜੀ ਤੁਹਾਨੂੰ ਆਹੋ।
ਪਾੜਨਾ ਆ? ਪਾੜਨ ਵਾਸਤੇ ਗਿਆ ਸੀ?
ਕੀ? ਆਹੋ, ਇਹ ਚੀਜ਼ਾਂ ਔਰ ਉਲਟਾ ਹੋਰ ਤੁਸੀਂ ਸੋਚ ਨਹੀਂ ਸਕਦੇ ਕੀ ਕੀ ਕਿਹਾ ਸੀਗਾ।
ਦੱਸ, ਦੱਸ ਫਿਰ ਸਾਨੂੰ, ਦੱਸ ਤਾਂ ਦੇ ਨਾ।
ਉਲਟਾ ਸਿੱਧਾ ਲਿਖਣ ਨੂੰ ਵੀ ਕਿਹਾ ਸੀਗਾ।
ਕੀ ਲਿਖਣਾ ਸੀ?
ਭਾਈ, ਤੁਹਾਨੂੰ ਪਤਾ ਹੈ, ਉਹੀ ਗਾਲਾਂ ਔਰ ਉੱਤੋਂ ਦੀ ਇਹ ਸਭ ਚੀਜ਼ਾਂ ਕਰਨ ਨੂੰ ਕਿਹਾ ਸੀਗਾ। ਮੈਂ ਕੀਤਾ ਨਹੀਂ ਭਾਜੀ, ਬੇਗੁਨਾਹ ਸੀਗਾ, ਬਸ ਇਹ ਹੈ। ਜਾ ਕੇ ਉੱਤੇ ਉਹਨਾਂ ਨੂੰ ਦੇਖ, ਬਸ ਇਹ ਕਿਹਾ ਸੀਗਾ।
ਤੇ ਬਾਣੀ ਨਾਲ ਛੇੜਖਾਨੀ ਕਰ।
ਆਹ, ਛੇੜਖਾਨੀ ਕਰੀ, ਇਹ ਸਭ ਫਲਾਣਾ ਲਿਖਣਾ, ਕੀਤਾ ਨਹੀਂ ਆਪਣੇ। ਆਹੋ, ਬਸ ਇਹ ਆ।
ਨਹੀਂ, ਤੈਨੂੰ ਉਹਨੇ ਕੀ ਕਿਹਾ ਸੀ? ਸਾਡੀ ਬਾਣੀ ਕੀ ਉੱਚੀ ਹੋ, ਕੀ ਕਹਿਣਾ ਸੀ ਤੂੰ ਪਹਿਲਾਂ?
ਸਾਡੀ ਬਾਣੀ ਉੱਚੀ ਆ, ਤੁਹਾਡੀ ਬਾਣੀ ਘੱਟ ਆ, ਔਰ ਦੂਜੇ ਦੇ ਨਾਲ ਛੇੜਛਾੜ ਕਰਨੀ ਆ, ਛੱਡਣਾ ਨਹੀਂ ਆ। ਔਰ ਹਾਂ, ਕੌਮ ਦੇ ਰਾਖੇ ਦੇ ਲਈ।
ਪਾਗਲ ਆ। ਤੇ ਹੁਣ ਦੇਖ ਲਓ, ਆ ਤੁਹਾਡੇ ਸਾਹਮਣੇ ਆ ਵੀ ਘੰਟੇ 3 ਹੋ ਗਏ ਨੇ ਇਹਨੂੰ ਪੁੱਛੀ ਜਾਂਦੇ, ਐਕਟਿੰਗ ਕਰੀ ਜਾਂਦਾ ਵਾ। ਐਕਟਿੰਗ ਹੀ ਕਰੀ ਜਾਂਦਾ ਭਾਈ।
ਸੀ ਭੱਜਦਾ।
ਐਕਟਿੰਗ ਹੀ ਕਰੀ ਜਾਂਦਾ ਵਾ ਭਾਈ।
ਭੱਜਦਾ ਦੱਸੋ ਕਿੱਦਾਂ ਜੀ?
ਕੋਈ ਨਹੀਂ। ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਆ ਬੰਦਾ ਬੇਅਦਬੀ ਕਰਨ ਆਇਆ ਸੀ, ਮਾਰਤਾ ਮੈਂ, ਮਾਰਤਾ ਮੈਂ। ਬੇਅਦਬੀ ਕਰਨ ਆਇਆ ਸੀ।